ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ। ਯਾਦਵਿੰਦਰ ਭਾਈ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਤੇ ਬਾਕੀ ਸਾਡੀ ਗੱਲ ਵੀ ਜ਼ਰੂਰ ਗੌਰ 'ਚ ਕਰਿਆ ਕਰੋ, ਧਿਆਨ 'ਚ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੀਪਾ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਜੀ। ਦਾ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਵੇਖ ਗਿਆ ਜੀ, ਮਿੰਟੇ ਲੱਗਾ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਗਾਵਾਂ ਹੈਗੀਆਂ ਤਿੰਨ ਹਨਾ?
ਅੱਜ ਗਾਵਾਂ ਤਿੰਨ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜਸਵਿੰਦਰ ਸਿੰਘ ਜੀ, ਪਿੰਡ ਕਮਾਲਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਤਿਰਾਸੀ ਛੇ ਸੌ ਉਨਾਨਵੇਂ ਸੱਤ ਸੌ ਅਠੱਤਰ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ?
ਤਾਜੀ ਸੂਈ ਤੋਂ ਜੀ, ਰਾਤ ਦੀ ਸੂਈ ਹੈ ਜੀ।
ਠੀਕ ਆ।
ਚੰਗੀ ਦੁਕਾਨ ਵਾਲੀ ਬੱਚੀ ਹੈ।
ਤਾਜੀ ਸੂਈ ਹੈ ਬਿਲਕੁਲ। ਅਜੇ ਇੱਕੋ ਚਵਾਈ ਹੋਈ ਆ ਇਹਦੀ?
ਇੱਕੋ ਇੱਕੋ ਜੀ।
ਠੀਕ ਹੈ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਤਾਂ ਘਰ ਵਾਲੇ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਆਂਦੇ ਆ, ਤੇ ਦੇਣਾ ਵੀ ਚਾਹੀਦਾ ਥਣ ਚੱਡੇ ਦੇ ਹਿਸਾਬ ਨਾਲ ਤੇ ਪੰਦਰਾਂ ਸੋਲਾਂ ਕਿਲੋ।
ਅੱਛਾ। ਥੱਲਿਓਂ ਚੰਗੀ ਬਣੀ ਆ ਉਤਰਾ।
ਹਾਂਜੀ ਹਾਂਜੀ।
ਥਾਣੇ ਤੁਹਾਨੂੰ ਇਹਦੇ ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ ਲੱਗ ਤਾਂ। ਆਹ ਦੇਖ ਸਕਦੇ ਗਾਂ ਨੂੰ ਹਵਾਨਾ ਇਹਦਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਉਹ ਮਾਂ
ਬਾਕੀ ਗਾਵਾਂ ਅਲੱਗ ਅਲੱਗ ਬੱਝੀਆਂ, ਢੁੱਡ ਮਾਰਦੀਆਂ ਇੱਕ ਦੂਜੇ ਨੂੰ। ਤੇ ਆਹ ਬੱਚਾ ਇਹਦਾ ਜਿਹੜਾ, ਤੇ ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਆ।
ਉਹ
ਲੈ ਲੈ ਬਾਹਰੋਂ ਘੁਮਾ ਲਿਆ ਹੋਵੇ ਜੀ। ਇਹ ਆ ਵੀ ਥੱਲਿਓਂ ਚੰਗੀ ਬਣੀ ਆ ਤੇ ਕੱਦ ਦਰਮਿਆਨਾ ਵਾ, ਆਪਾਂ ਬਹੁਤਾ ਉੱਚਾ ਨਹੀਂ ਕਹਿ ਸਕਦੇ। ਬਾਕੀ ਜਰਸੀ ਕ੍ਰੋਸ ਦੀ ਆ ਤੇ ਮੁੱਲ ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ ਜਿਹੜਾ। ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਵੀਰ ਜੀ ਰੱਖ ਲਈਏ ਪੰਜਾਹ ਹਜ਼ਾਰ ਰੁਪਇਆ।
ਨਹੀਂ, ਪੰਜਾਹ ਹਜ਼ਾਰ ਨਾ ਰੱਖੋ, ਥੋੜਾ ਜਾਇਜ਼ ਕਰ ਦਈਏ।
ਪੈਂਤਾਲੀ ਹਜ਼ਾਰ ਦੀ ਵੀਰ ਜੀ ਦੇ ਦਈਏ।
ਕਰ ਦੋ ਛੋਟ ਛਾਟ ਹੋਰ।
ਬਤਾਲੀ ਦੀ ਦੇ ਦਾਂਗੇ ਵੀਰ ਜੀ।
ਪੂਰੇ ਚਾਲੀ ਦੀ ਦੇ ਦਿਓ ਫਿਰ।
ਚਲੋ ਚਾਲੀ ਦੀ ਦੇ ਦਾਂਗੇ ਜੀ।
ਠੀਕ ਹੈ, ਪੂਰੇ ਚਾਲੀ ਤੇ ਕਹਿੰਦੇ ਕਿ ਦੇ ਦਿਆਂਗੇ।
ਛੋਟ ਹੀ ਹੋਣੀ ਚਾਲੀ ਤੋਂ ਜੀ।
ਤੇ ਬਾਕੀ ਆ ਥੱਲੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ।
ਦੱਸਾਂ ਕੀ ਗੱਲ ਵੀਰ ਜੀ, ਇਹ 'ਚ ਰੇਟ ਉਹ ਪਾਈਦਾ ਜਿਹੜਾ ਆਪਾਂ ਦੇਣਾ ਵਾ, ਲੋਕ ਮੁੜ ਕੇ ਫਿਰ ਮੌਸਮ ਨਾਲ ਮੁੱਲ ਕਰਾਉਂਦੇ ਆ।
ਹਾਂ
ਅਤੇ ਤੁਸੀਂ ਮੁੱਲ ਕਿਤੇ ਮੁੱਲ ਨਹੀਂ, ਇਹ ਦੇਣ ਵਾਲੀਆਂ ਗੱਲਾਂ ਜੀ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਇਹ ਜੋ ਹਜ਼ਾਰ ਪੰਜ ਸੌ ਛੋਟ ਹੀ ਆ ਜਿਹੜੀ ਹੋਵੇ ਮਾਨਤਾਨ ਭੈਣ ਭਰਾ ਦਾ।
ਠੀਕ ਆ। ਤੇ ਹੁਣ ਆ ਜਿਹੜੀ ਜੇ
ਹਾਂਜੀ ਹਾਂਜੀ,
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਹੈ ਦੁੱਧ ਤੇ ਬਾਰਾਂ ਕਿਲੋ, ਅਸੀਂ ਦਸ ਕਿਲੋ ਦੱਸਾਂਗੇ, ਕਿਉਂਕਿ ਆ ਕੇ ਡੰਗਰ ਬਦੋ ਬਦੀ ਘਟ ਜਾਂਦਾ ਵਾ।
ਅੱਛਾ,
ਬਾਰਾਂ ਕਿਲੋ ਚੋ ਕੇ ਲਿਆਂਦਾ, ਦਸ ਕਿਲੋ ਦੀ ਗਰੰਟੀ ਦੇਵਾਂਗੇ ਅਸੀਂ ਕਿ ਦਸ ਕਿਲੋ ਦੁੱਧ ਹੈਗਾ ਜੀ।
ਹਾਂਜੀ ਹਾਂਜੀ। ਤੋਰੋ ਫਿਰ ਇਹਨੂੰ। ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਆ ਬੱਚਾ ਜੇ ਇਹਦਾ
ਇਹ ਆ ਬੱਚਾ ਜੀ।
ਆਪਣੀ ਸਮਝ ਦਾ ਲਾ ਲੇ ਕੋਈ, ਥੋੜਾ ਪੱਕਾ ਹੀ ਆ ਬੱਚਾ।
ਹਾਂਜੀ,
ਬਾਕੀ ਇਹ ਆ ਵੀ ਚਲੋ ਇਹਦਾ ਕੱਦ ਕਾਠ ਚੰਗਾ, ਰੰਗ ਰੂਪ ਦੀ ਵੀ ਚੰਗੀ। ਤੇ ਇਹਦਾ ਫਿਰ ਮੁੱਲ?
ਇਹ ਵੀ ਦੇ ਦਈਏ ਵੀਰ ਜੀ ਪੰਜਾਹ ਦੀ,
ਨਹੀਂ, ਇਹਦਾ ਤੇ ਪੰਜਾਹ ਇਹਦਾ ਜ਼ਿਆਦਾ ਜੇ।
ਜ਼ਿਆਦਾ ਪੰਤਾਲੀ ਦੇ ਦਈਏ ਫਿਰ
ਜਾਂ ਅੱਜ ਹੀ ਗੱਲ ਕਰੋ ਫਿਰ।
ਵੀਰ ਜੀ। ਇਹ ਵੀ ਬਤਾਲੀ ਦੀ, ਇਹ ਵੀ ਚਾਲੀ ਦੀ ਫਿਰ ਸੌ, ਭਾਵੇਂ ਇਹ ਲੈ ਜਾਓ ਭਾਵੇਂ ਕੋਈ ਹੋਰ ਲੈ, ਚਾਲੀ ਚਾਲੀ ਦੀ ਦੇ ਦਾਂਗੇ।
ਚਾਲੀ ਦੀ ਜਾਣ ਦੋਗੇ ਫਿਰ? ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਆ ਗਈ, ਇਹ ਸਿੰਗਾਂ ਵਾਲੀ ਹੈ ਗਾਂ ਤੇ ਹੈਗੀ
ਸਿੰਗਾਲੀ ਬਹੁਤ ਚੰਗੇ ਰਿਕਾਰਡ ਦੀ ਗਾਂ,
ਇਹ ਬਹੁਤ ਠੰਡੀ ਭਾਜੀ ਵੱਛੀ ਆ।
ਜਰਸੀ ਕ੍ਰੋਸ 'ਚ ਆ। ਥਾਣੇ ਤੇ ਦੇਖ ਸਕਦੇ ਲਾਗੇ ਤੋਂ,
ਇਹ ਸਾਲੇ ਭਾਵੇਂ ਬੰਦਾ ਉਦਾਂ ਲੰਮੇ ਪੈ ਜਾਵੇ।
ਠੰਡੀ ਸੀਲ ਹੈ ਇਹ ਵੀ। ਤੇ ਆ ਬੱਚਾ ਵੀ ਤਾਜ਼ਾ ਹੀ ਹੈ ਇਹਦੇ ਮਗਰ, ਨਾੜੋ ਜਿਹੜਾ ਨਾਲ ਹੀ ਆ ਤਾਜ਼ਾ।
ਬਿਲਕੁਲ ਤਾਜ਼ਾ ਜੀ, ਤੀਜੇ ਦਿਨ ਦੀ ਸੂਈ ਹੈ ਇਹ, ਤੀਸਰਾ ਦਿਨ ਆ, ਚੌਦਾਂ ਕਿਲੋ ਬੋਲਾ ਕੰਡੇ ਵਾਲਾ ਤਿਆਰ ਹੈ ਇਹਕੋ।
ਅੱਛਾ, ਤੀਸਰੇ ਦਿਨ ਦੀ ਸੂਈ, ਤਿਆਰ ਮੌਕੇ ਤੇ।
ਹਾਂਜੀ ਹਾਂਜੀ,
ਅੱਛਾ, ਜਿਹੜਾ ਹੁਣ ਚਵਾ ਦੋਗੇ
ਚਵਾ ਦਾਂਗੇ ਜੀ, ਭਾਵੇਂ ਦੋ ਡੰਗ ਚੋਵੇ ਕੋਈ ਤਿੰਨ ਡੰਗ ਚੋਵੇ ਆਪਣੇ ਕੋਲ ਉੱਥੇ ਆ ਗਏ।
ਕਿੰਨਾ ਕਰੀ ਜਾਊਗੀ ਇਹ?
ਇਹ ਤੇ ਵੀਹ ਕਿਲੋ ਇਸ ਹਿਸਾਬ ਨਾਲ ਵੀਹ ਕਿਲੋ ਤੇ ਜਾਊਗੀ ਬੱਚੀ।
ਅੱਛਾ, ਤੋਰੋ ਹਾਂ ਫਿਰ ਕਰੀ।
ਹਾਂਜੀ, ਹੋਰ ਭਾਜੀ
ਕੱਦ ਕਾਠ ਇਹਦਾ ਚੰਗਾ ਵਾ ਤਰ੍ਹਾਂ, ਇਹ ਆ ਵੀ ਬਸ ਕਿਸੇ ਵਿੰਨੇ ਦੇ ਸਿੰਗ ਨਹੀਂ ਦਗਾਏ।
ਬਾਕੀ ਸਾਰੀ ਨਸਲ ਜਾਤ ਚੰਗੀ ਹੈ।
ਵੀਹ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਮੌਕੇ ਤੇ ਕਹਿੰਦੇ ਵੀ ਚੌਦਾਂ ਲੀਟਰ ਤਿਆਰ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਵੀ ਪੰਤਾਲੀ ਹਜ਼ਾਰ ਰੁਪਇਆ।
ਇਹ ਵੀ ਇੱਕੋ ਹੀ ਗੱਲ ਕਰੀ ਅੱਜ, ਸਾਰਾ ਇੱਕੋ ਹੀ ਜਾਣਦੀ ਹੈ ਕੰਮ ਫਿਰ।
ਇਹ ਵੀ ਚਾਲੀ ਦੀ ਦੇ ਦਾਂਗੇ ਵੀਰ ਜੀ।
ਚਾਲੀ ਚਾਲੀ ਹਜ਼ਾਰ ਕਰ ਦਈਏ ਜਿਹੜੇ।
ਚਾਲੀ ਚਾਲੀ, ਜਿਹੜਾ ਮਰਜ਼ੀ ਕੋਈ ਲੈ ਜਾਏ ਵੀਰ ਭਰਾ, ਚਾਲੀ ਚਾਲੀ ਹਜ਼ਾਰ ਦੀ।
ਅੱਛਾ, ਠੀਕ ਹੈ।
ਜਿਹੜਾ ਜੋੜਾ ਲਊਗਾ ਉਹਨੂੰ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਾਂਗੇ।
ਹਾਂਜੀ। ਅੱਛਾ, ਜੋੜੇ ਦੇ ਨਾਲ।
ਹਾਂ, ਜੋੜੇ ਦੇ ਨਾਲ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਠੀਕ ਹੈ ਜੀ।
ਹਾਂਜੀ
ਤੇ ਠੀਕ, ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚਵਾਈ ਕਰਕੇ ਨਾ, ਤਸੱਲੀ ਕਰ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ ਕੋਈ। ਠੀਕ, ਹਾਂਜੀ।
ਪਿੰਡ ਗੁਮਾਨਪੁਰਾ, ਤਹਿਸੀਲ ਜ-
ਦੱਸਾਂ ਕੀ ਵੀਰ ਜੀ, ਕੱਲੇ ਕੱਲੇ ਡੰਗਰ ਵਾਸਤੇ ਨਹੀਂ, ਦੋਵਾਂ ਡੰਗਰਾਂ ਵਾਸਤੇ ਆ। ਜਿਹੜਾ ਜੋੜਾ ਲਊ ਉਹਨੂੰ ਸੌ ਕਿਲੋਮੀਟਰ ਤੱਕ ਪਹੁੰਚ ਕਰਾਂਗੇ, ਦੂਜੇ ਬੰਦੇ ਨੂੰ, ਕਿਉਂਕਿ ਵੀਰ ਭਰਾ ਫਿਰ ਪੁੱਛਦੇ ਆ ਕਿ ਨਹੀਂ ਤੁਸੀਂ ਕਿਹਾ ਵਾ।
ਹਾਂਜੀ। ਠੀਕ ਹੈ।
ਅਸੀਂ ਜੋੜੇ ਦੇ ਨਾਲ ਕਿਹਾ, ਜੋੜੇ ਨਾਲ ਸੌ ਕਿਲੋਮੀਟਰ ਤੱਕ ਪਹੁੰਚ ਫਰੀ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਇੱਥੇ ਆਓ ਤੇ ਆਪਣੀ ਸਮਝਣਾ ਵੇਚ ਚਾਖ ਕੇ ਖੜੋ ਜੀ।